ਸਤਿ ਸ੍ਰੀ ਅਕਾਲ ਜੀ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ। ਹਾਂਜੀ ਰਜਿੰਦਰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ ਜੀ।
ਤੇ ਚੱਲੇ ਆ ਜੀ ਅੱਜ ਰੋਪੜ। ਰੋਪੜ ਜਾਣ ਦਾ ਮਕਸਦ ਮੇਰਾ ਨਹੀਂ ਹੈਗਾ, ਰਾਜਿੰਦਰ ਸਿੰਘ ਦਾ ਹੈ।
ਹਮ, ਮਕਸਦ ਮੇਰਾ ਜੀ ਇਹ
ਕਿਉਂਕਿ ਇਹ ਕਹਿੰਦਾ ਯਾਰ ਵੀ ਬਾਈ ਮੈਨੂੰ ਹੈਗਾ ਰੋਪੜ ਬਹੁਤ ਜ਼ਰੂਰੀ ਕੰਮ। ਮੈਂ ਕਿਹਾ ਵੀ ਮੇਰੀ ਕਿਆ ਜ਼ਰੂਰਤ ਆ ਤੈਨੂੰ ਦੱਸ। ਇਹ ਕਹਿੰਦਾ ਬਾਈ ਜਿਹਦੇ ਮੈਂ ਕੰਮ ਕਰਾਉਣਾ, ਇਹਨੇ ਬਣਵਾਉਣਾ ਲਾਇਸੈਂਸ, ਤੇ ਇਹ ਕਹਿੰਦਾ ਯਾਰ ਵੀ ਉਹ ਬੰਦਾ ਤੈਨੂੰ ਜਾਣਦਾ ਤੇ ਮੈਂ ਤੇਰਾ ਨਾਂ ਵੀ ਲਿੱਤਾ। ਤੇ ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਵੀ ਜੇ ਭਾਈ ਤਾਂ ਲਾਇਸੈਂਸ ਬਣਾਉਣਾ ਤੇਰਾ ਚਮਕੌਰ ਬਣਾ ਦਿੰਦੇ ਆ। ਕਹਿੰਦਾ ਬਾਈ ਮੈਂ ਫੀਸ ਵੀ ਦੇ ਦਿੱਤੀ। ਮੈਂ ਕਿਹਾ ਹੁਣ ਫੇਰ ਫੇਰ ਤਾਂ ਬਾਈ ਔਖਾ ਹੋ ਗਿਆ, ਵੀ ਕੋਈ ਗੱਲ ਨਹੀਂ ਆਪਾਂ ਜਾ ਆਉਂਦੇ ਆ।
ਹੂੰ
ਤੇ ਬਾਕੀ ਹੁਣ ਤੈਨੂੰ ਹੋਰ ਕਿਆ ਕਿਹਾ ਉਹਨੇ?
ਮੈਂ ਬਾਈ ਤੇਰਾ ਨਾਂ ਲੱਤਾ ਵੀ ਮਹਾ ਸਿੰਘ ਨੂੰ ਜਾਣਦੇ ਹੋ?
ਹੂੰ
ਕਹਿੰਦਾ ਹਾਂ ਬਾਈ ਮੈਂ ਜਾਣਦਾ।
ਹਾਂ।
ਤੇ ਫਿਰ ਮੈਂ ਕਿਹਾ ਯਾਰ ਆਪਾਂ ਨੇ ਇੱਕ ਫੋਨ ਮਾਰਿਆ, ਬੰਦਾ ਜਦੇ ਇੱਕ ਤਾਂ ਗੱਡੀ ਲੈ ਕੇ ਆ ਗਿਆ ਮਿੰਟ 'ਚ ਉਹ।
ਹੂੰ
ਤੇ ਨੰਬਰ ਦੋ ਉਹ ਕਹਿੰਦਾ ਕੋਈ ਗੱਲੇ ਨਹੀਂ ਬਾਈ, ਉਹਨੂੰ ਨਾਲ ਆ ਜਾਵੇ ਨਾਲ, ਆਪਾਂ ਜਦੇ ਕਹਿੰਦਾ ਨਾਲ ਹੋ ਕੇ ਕਰਵਾ ਦਾਂਗੇ।
ਹੂੰ ਪਹਿਲਾਂ ਤੈਨੂੰ ਕਿਆ ਕਹਿੰਦਾ ਤਾਂ ਉਹ?
ਤੇ ਪਹਿਲਾਂ ਤਾਂ ਕਹਿੰਦਾ ਯਾਰ ਨਹੀਂ, ਲੱਲੇ ਪੱਪੇ ਜੇ ਮਾਰੀ ਗਿਆ ਪਹਿਲਾਂ ਤਾਂ ਮੈਨੂੰ ਉਹ।
ਤੇ ਪੈਸੇ ਕਾਹਦੇ ਦਿੱਤੇ ਪਹਿਲਾਂ? ਗਲਤੀ ਤਾਂ ਤੇਰੀ ਤੀ।
ਹਾਂ, ਲੱਲੇ ਪੱਪੇ ਜੇ ਮਾਰੀ ਗਿਆ ਯਾਰ ਵੀ ਹਾਂ ਨਹੀਂ।
ਨਹੀਂ ਪਤਾ ਕਿਆ ਗੱਲ ਆ, ਸੁਣ ਮੇਰੀ ਗੱਲ। ਜਦੋਂ ਆਪਾਂ ਕਿਸੇ ਤੇ ਕੰਮ ਕਰਵਾਉਣਾ ਹੈ, ਪਹਿਲਾਂ ਕੰਮ ਕਰਵਾਓ। ਹਾਂ, ਜਦੋਂ ਲੱਗਦਾ ਸਾਡੀ ਸਰਕਾਰੀ ਕੋਈ ਫੀਸ ਭਰਨੀ ਉਹ ਭਰ ਦੋ, ਸਰਕਾਰੀ ਪੈਸਾ ਤਾਂ ਨਹੀਂ ਮਰਦਾ ਹੁੰਦਾ।
ਹਾਂਜੀ ਹਾਂਜੀ।
ਪਰ ਜਦੋਂ ਆਪਾਂ ਕਿਸੇ ਨੂੰ ਬਾਏ ਹੈਂਡ ਦੇ ਦੇਣਾ ਸਰਕਾਰੀ ਕੰਮ ਤੋਂ ਬਿਨਾਂ, ਫਿਰ ਔਖਾ ਹੋ ਜਾਂਦਾ ਕਢਵਾਉਣਾ।
ਆਹੋ ਇਹ ਤਾਂ ਹੈ। ਹਾਂਜੀ। ਠੀਕ ਹੈ ਜੀ, ਇਹ ਤਾਂ ਹੈ।
ਠੀਕ ਹੈ ਨਾ ਗੱਲ?
ਹਾਂਜੀ ਹਾਂਜੀ।
ਤੇ ਬਾਕੀ ਕੋਈ ਗੱਲ ਨਹੀਂ, ਮਿਲਾਂਗੇ ਜਾ ਕੇ, ਕਿਆ ਕਹਿੰਦਾ ਕਿਆ ਨਹੀਂ।
ਹਾਂ।
ਤੁਹਾਨੂੰ ਹੁਣ ਰੋਪੜ ਕਚਹਿਰੀਆਂ 'ਚ ਬਹਿੰਦਾ ਨਾ ਉਹ, ਰੋਪੜ ਕਚਹਿਰੀਆਂ 'ਚ ਮਿਲਾਂਗੇ ਤੇ ਦੱਸਾਂਗੇ ਤੁਹਾਨੂੰ ਉਹਨੇ ਕਿਆ ਕਿਹਾ ਇਹਦੇ।
ਹਾਂਜੀ ਹਾਂਜੀ। ਠੀਕ ਹੈ ਜੀ।
ਪਰ ਅੱਗੇ ਤੇ ਧਿਆਨ ਰੱਖੀਦਾ ਹੁੰਦਾ, ਕਦੇ ਵੀ ਏਕਣ ਕਿਸੇ ਨੂੰ ਪੈਸਾ ਨਹੀਂ ਦਈਦਾ ਹੁੰਦਾ।
ਠੀਕ ਹੈ ਜੀ।
ਠੀਕ ਆ, ਹੁਣ ਤਾਂ ਵੈਸੇ ਹੀ ਸਰਕਾਰ ਨੇ ਇੰਨੀਆਂ ਸੁਵਿਧਾ ਦੇ ਦਿੱਤੀਆਂ, ਆਨਲਾਈਨ ਪੈਸੇ ਭਰੋ ਜੀ, ਆਨਲਾਈਨ ਡਰਾਈਵਿੰਗ ਲਾਇਸੈਂਸ ਬਣਵਾਓ।
ਠੀਕ।
ਠੀਕ ਹੈ ਨਾ ਗੱਲ?
ਹਾਂਜੀ ਹਾਂਜੀ।
ਚੱਲ ਕੋਈ ਗੱਲ ਨਹੀਂ, ਜਦੋਂ ਤੱਕ ਕਹਿੰਦੇ ਨੇ ਉੱਤੇ ਬੰਦੇ ਨੂੰ ਠੋਕਰ ਨਾ ਲੱਗੇ, ਧੱਕਾ ਨਾ ਲੱਗੇ, ਉਹਨੂੰ ਅਕਲ ਨਹੀਂ ਆਉਂਦੀ। ਠੀਕ ਨਹੀਂ?
ਅਕਲ ਆਉਣ ਹਾਂਜੀ।
ਅਕਲ ਉਦੋਂ ਆਉਂਦੀ ਹੈ ਬੰਦੇ ਨੂੰ ਜਦੋਂ ਠੋਕਰਾਂ ਲੱਗੀਆਂ ਹੋਣ।
ਜਦ ਠੋਕਰਾਂ ਲੱਗਦੀਆਂ।
ਚੱਲ ਕੋਈ ਗੱਲ ਨਹੀਂ, ਅੱਗੇ ਤੇ ਹੁਣ ਧਿਆਨ ਰੱਖੀ। ਤੇ ਮਿਲਦੇ ਆਪਾਂ ਹੁਣ ਤੁਹਾਨੂੰ ਕਚਹਿਰੀਆਂ 'ਚ।
ਠੀਕ ਹੈ ਜੀ।
ਕਚਹਿਰੀਆਂ ਤੋਂ ਬਾਅਦ ਦੇ ਵਿੱਚ ਜਾਣਾ ਹੀ ਆ ਜੀ ਆਪਾਂ ਨੇ ਧਾਰਮਿਕ ਸਥਾਨ ਤੇ ਅੱਜ ਮੱਥਾ ਟੇਕਣ ਜਾਣਾ ਹੈ, ਉਹ ਵੀ ਤੁਹਾਨੂੰ ਦੱਸਾਂਗੇ ਕਿੱਥੇ ਜਾਣਾ ਹੈ। ਤੇ ਵਿਰਾਸਤ ਜਿਹੜੀ ਸਾਡੇ ਪੰਜਾਬ ਦੀ, ਖਾਲਸਾ ਰਾਜ ਕਦੋਂ ਤੱਕ ਸਾਡਾ ਇੱਥੇ ਰਿਹਾ, ਖਾਲਸਾ ਰਾਜ ਦੀਆਂ ਨਿਸ਼ਾਨੀਆਂ, ਉਹ ਵੀ ਤੁਹਾਨੂੰ ਨਾਲ ਦੀ ਨਾਲ ਆਪਾਂ ਨੇ ਤੁਹਾਨੂੰ ਦਿਖਾਉਣੀਆਂ। ਤੇ ਬਸ ਪਹਿਲਾਂ ਆਪਾਂ ਜਾਵਾਂਗੇ ਕਚਹਿਰੀਆਂ 'ਚ, ਉਸ ਤੋਂ ਬਾਅਦ ਦੇ ਵਿੱਚ ਜਾਵਾਂਗੇ ਅੱਗੇ। ਬਸ ਸਾਡੀ ਵੀਡੀਓ ਨੂੰ ਤੁਸੀਂ ਸ਼ੇਅਰ ਜ਼ਰੂਰ ਕਰ ਦਿਆ ਕਰੋ, ਅਗਰ ਜੇ ਗਲਤੀਆਂ ਹੁੰਦੀਆਂ ਤਾਂ ਸ਼ਮਾ ਵੀ ਜ਼ਰੂਰ ਕਰ ਦਿਆ ਕਰੋ। ਚੱਲੀਏ ਹੁਣ ਬਈ, ਮਿਲਦੇ ਆਪਾਂ ਤੁਹਾਨੂੰ ਉੱਪਰ ਜਾ ਕੇ।
ਚਲੋ ਜੀ। ਠੀਕ ਹੈ ਜੀ।
ਲਓ ਜੀ, ਜਿਹੜਾ ਆਪਾਂ ਨੇ ਕੰਮ ਕਰਾਉਣਾ ਤਾਂ ਉਹ ਰਜਿੰਦਰ ਦਾ ਆਪਾਂ ਨੇ ਕਰਾ ਦਿੱਤਾ, ਤੇ ਇਹਦੇ ਜਿਹੜੇ ਪੈਸੇ ਤੇ ਉਹ ਕਰਾ ਦਿੱਤੇ ਵਾਪਸ। ਹਾਂ ਬਈ।
ਠੀਕ ਹੈ ਜੀ। ਹਾਂਜੀ, ਵਾਪਸ ਹੋ ਗਏ ਜੀ ਪੈਸੇ ਆਪਣੇ ਜੀ ਹੁਣ।
ਇਹ ਹੈਗਾ ਜੀ ਬਾਗ ਬੰਦਾ ਸਿੰਘ ਬਹਾਦਰ ਕਚਹਿਰੀਆਂ ਦੇ ਕੋਲ, ਤੇ ਬਹੁਤ ਸੋਹਣਾ ਬਾਗ, ਬਹੁਤ ਵਧੀਆ ਸੰਭਾਲ ਰੱਖੀ ਹੋਈ ਹੈ ਜੀ। ਕਿਉਂਕਿ ਵਧੀਆ ਗੱਲ ਆ, ਜਵਾਕ ਸ਼ਾਮ ਨੂੰ ਕੋਈ ਘੁੰਮਣ ਵਾਸਤੇ ਆ ਜਾਂਦਾ ਹਨਾ, ਇੱਥੇ ਬੈਠਣ ਨੂੰ ਉੱਠਣ ਨੂੰ ਬਹੁਤ ਵਧੀਆ ਬਣਿਆ ਹੋਇਆ ਵਿਊ।
ਝੂਲੇ ਵੀ। ਹਾਂਜੀ ਹਾਂਜੀ
ਤੇ ਇੱਧਰ ਨਾਲ ਇੱਧਰ ਦਿਖਾਓ ਜੀ ਸਾਨੂੰ, ਇੱਧਰ ਨਾਲ ਜਾਂਦੀ ਹੈ ਜੀ ਹੈੱਡ ਨੂੰ ਸੜਕ।
ਹਾਂਜੀ ਹਾਂਜੀ ਹਾਂਜੀ।
ਤੇ ਇੱਧਰ ਆ ਫੇਰ ਆ ਗਿਆ ਜੀ, ਇਹ ਸਾਰਾ ਹੀ ਬਾਗ ਆ, ਬੰਦਾ ਸਿੰਘ ਬਹਾਦਰ ਬਾਗ। ਤੇ ਜੇ ਕਿਸੇ ਨੇ ਦੇਖਣਾ ਤਾਂ ਗੱਡੀਆਂ ਦੀ ਪਾਰਕਿੰਗ ਆ ਬਣਾਈ। ਗਰਮੀ ਇੰਨੀ ਹੈ ਸਰਦਾਰਾ, ਗਰਮੀ ਗਰਮੀ ਨੂੰ ਮਾਰੂਗੀ ਯਾਰ, ਇਦਾਂ ਦੀ ਕੋਈ ਗੱਲਬਾਤ ਨਹੀਂ ਹੈ।
ਇਹ ਹੈ ਸਰਦਾਰ।
ਹੁਣ ਗੱਡੀ ਆਪਾਂ ਕਿੱਥੇ ਲਾਈਏ?
ਗੱਡੀ ਕਿੱਥੇ ਲਾਉਂਦੇ? ਛਾਵਾਂ ਜਾਂ ਉੱਥੇ ਲਾ ਦੇ ਸਿੱਧੀ। ਇਹਨੂੰ ਵੀਡੀਓ ਆਪਾਂ ਕਰ ਦਿੰਦੇ ਹਾਂ ਕਲੋਜ਼।
ਨਹੀਂ, ਕਲੋਜ਼ ਨਹੀਂ ਕਰਨੀ ਹਜੇ, ਏਦਾਂ ਦੀ ਕੋਈ ਗੱਲਬਾਤ ਨਹੀਂ ਸਰਦਾਰਾ, ਤੂੰ ਲਾ ਦੇ ਬੈਕ। ਲਓ ਜੀ, ਪਹੁੰਚ ਗਏ ਆਪਾਂ ਹੁਣ ਰੋਪੜ ਹੈੱਡ ਤੇ।
ਹਾਂਜੀ।
ਤੇ ਹੁਣ ਦੇਖਦਾ ਰਜਿੰਦਰ ਕਿਆ ਖਿਲਾਉਂਦਾ ਪਿਲਾਉਂਦਾ, ਚੱਲ ਥੱਲੇ ਰੋਕ ਲਾ ਵੀਡੀਓ। ਤੇ ਹੈਗੇ ਆ ਜੀ ਰੋਪੜ ਦਰਿਆ ਦਾ ਹੈੱਡ ਜਿਹੜਾ ਇੱਥੇ ਬਣਿਆ ਹੋਇਆ ਜੀ, ਇਹ ਹੈੱਡ ਹੈ ਜੀ।
ਦਾ ਸੁੱਤਿਆ ਪਿਆ ਜੀ ਆਪਾਂ।
ਤੇ ਆਹ ਪਾਣੀ, ਰਾਜਿੰਦਰ ਤੂੰ ਤਾਂ ਲੇਟ ਆਇਆ, ਵੀਡੀਓ ਦੇ ਵਿੱਚ ਦੇਖਿਆ ਤਾਂ ਇਹ ਜਦ ਮੀਂਹ ਆਇਆ ਤਾਂ ਕਿੰਨਾ ਭਰ ਕੇ ਆਉਂਦਾ ਤਾਂ, ਇਹ ਦੇਖਿਆ ਤਾਂ
ਇਹ ਹਾਂ, ਪਹਿਲਾਂ ਦੇਖਿਆ ਜੀ ਆਪਾਂ ਨੇ, ਇਹ ਫੁੱਲ ਭਰਿਆ ਹੁੰਦਾ ਤਾਂ ਇਹ।
ਉਹ ਪੰਜ ਦਸ ਦਿਨ ਪਹਿਲਾਂ ਦੇਖਣਾ ਤਾਂ ਕਿ ਔਰ ਇਹ ਇੰਨਾ ਕੁ ਭਰਿਆ ਹੋਇਆ ਤਾਂ ਦਰਿਆ, ਉਹ ਰਹੇ ਰੱਬ ਦਾ ਨਾਂ।
ਇਹ ਪਹਿਲਾਂ ਨਹੀਂ ਮੈਂ ਦੇਖਿਆ ਜੀ, ਇਹ ਅੱਜ ਲੇਟ ਹੋ ਗਿਆ।
ਤੇ ਹੁਣ ਤਾਂ ਚਲੋ ਕੰਟਰੋਲ 'ਚ ਹੋ ਗਿਆ, ਬਾਬਾ ਨਾਨਕ ਪ੍ਰਮਾਤਮਾ ਸਭ ਦਾ ਭਲਾ ਕਰੇ, ਠੀਕ ਨਹੀਂ।
ਹੂੰ, ਤੇ ਸਾਹਮਣੇ ਆਪਾਂ ਨੂੰ ਆਪਣਾ ਗੁਰਦੁਆਰਾ ਜੀ
ਉਹ ਸਾਹਮਣੇ ਗੁਰਦੁਆਰਾ ਹੈਗਾ ਜੀ ਟਿੱਬੀ ਸਾਹਿਬ, ਉੱਥੇ ਵੀ ਜਾਣਾ ਜੀ, ਕਰਾਂਗੇ ਗੁਰੂ ਘਰ ਦੇ ਦਰਸ਼ਨ ਤੇ ਤੁਹਾਡੇ ਵੀ ਜ਼ਰੂਰ ਕਰਾਵਾਂਗੇ।
ਸਾਹਿਬ।
ਵਾਹਿਗੁਰੂ ਜ਼ਰੂਰ ਲਿਖ ਕੇ ਮੈਸੇਜ ਸੈਂਡ ਜ਼ਰੂਰ ਕਰਿਓ ਸਾਨੂੰ, ਕਮੈਂਟਾਂ ਰਾਹੀਂ ਵਾਹਿਗੁਰੂ ਜ਼ਰੂਰ ਲਿਖਿਓ। ਤੇ ਇੱਧਰ ਚੱਲੀਏ ਹੁਣ ਆਪਾਂ, ਕਿਆ ਖਾਣਾ ਪੀਣਾ ਤੇ ਕਿਆ ਖਾਣਾ ਫੇਰ ਵੀ ਦੱਸਤਾ ਸਹੀ ਯਾਰ, ਜਿਹੜਾ ਕੋ ਤੈਂ ਖਿਲਾਤਾ।
ਹਾਂ, ਚਲੋ ਜੀ, ਆਓ ਦੇਖੋ ਜੀ ਕਿਆ, ਤੁਸੀਂ ਦੱਸੋ ਜੀ ਕਿਆ ਖਾਣਾ ਪੀਣਾ।
ਮੈਂ ਕਿਹਾ ਐਂ ਕਰਦੇ ਚਾਹ ਤਾਂ ਚਲੋ ਮਜ਼ਾਕ ਕਰਦਾ ਮੈਂ ਵੀ, ਜੇ ਆਪਾਂ ਆਹ ਪੀ ਲਈਏ, ਠੰਡਾ ਹੀ ਪੀ ਲਈਏ, ਲੈਮਨ ਨਿੰਬੂ ਵਾਲਾ।
ਲੈ ਹਾਂ, ਲੈਵਨ ਪੀ ਲੈਂਦੇ ਹਾਂ ਜਾਂ ਗੰਨੇ।
ਟਿੱਬੀ ਸਾਹਿਬ ਪਹੁੰਚ ਗਏ ਜੀ ਆਪਾਂ ਅੰਦਰ, ਚੱਲੇ ਜੀ ਹੁਣ ਆਪਣੀ ਹੋ ਗਈ ਅੰਦਰ ਐਂਟਰੀ ਗੁਰਦੁਆਰਾ ਸਾਹਿਬ ਦੇ। ਕਰਿਓ ਜੀ ਦਰਸ਼ਨ ਤੇ ਕਮੈਂਟਾਂ ਰਾਹੀਂ ਵਾਹਿਗੁਰੂ ਜ਼ਰੂਰ ਲਿਖਿਓ ਜੀ।
ਹਾਂਜੀ, ਵਾਹਿਗੁਰੂ।
ਲਓ ਜੀ ਗੁਰਦੁਆਰਾ ਟਿੱਬੀ ਸਾਹਿਬ।
ਆਪਾਂ ਫਿਰ ਮਨਾਲੀ ਨੂੰ ਦਾ ਰੂਟ ਕਦ ਬਣਾਉਣਾ?
ਮਨਾਲੀ ਦਾ ਦੇਖਦੇ ਆ, ਆਪਣੀ ਮਨਾਲੀਆਂ ਹੋਈਆਂ ਪਈਆਂ ਹਲੇ। ਲਓ ਜੀ ਗੁਰਦੁਆਰਾ ਸਾਹਿਬ ਪਹੁੰਚ ਗਏ ਤੇ ਗੱਡੀ ਦੀ ਲਾਵਾਂਗੇ ਇੱਧਰ ਪਾਰਕਿੰਗ, ਤੇ ਫਿਰ ਤੁਹਾਨੂੰ ਮਿਲਦੇ ਆਂ ਜੀ ਆਪਾਂ ਬਾਅਦ, ਕਰਾਉਂਦੇ ਆ ਤੁਹਾਡੇ ਦਰਸ਼ਨ ਆਪਾਂ। ਲਓ ਜੀ ਪਹੁੰਚ ਗਏ ਆਪਾਂ ਗੁਰਦੁਆਰਾ ਸਾਹਿਬ ਦੇ ਤੇ ਚੱਲਦੇ ਆਂ ਜੀ ਹੁਣ ਅੰਦਰ। ਕਰ ਕਰਿਓ ਜੀ ਅਰਦਾਸ, ਪ੍ਰਮਾਤਮਾ ਸਭ ਨੂੰ ਖੁਸ਼ ਰੱਖੇ, ਚੜ੍ਹਦੀਆਂ ਕਲਾਂ ਵਿੱਚ ਰੱਖੇ। ਲਓ ਜੀ ਬਹੁਤ ਸੋਹਣਾ ਜੋ ਇੱਕ ਤੁਹਾਨੂੰ ਆਪਾਂ ਚੀਜ਼ ਦਿਖਾਉਂਦੇ ਆ ਜੀ, ਸਾਡੇ ਸਿੰਘਾਂ ਨਾਲ, ਸਾਡੀਆਂ ਮਾਵਾਂ ਨਾਲ, ਸਾਡੇ ਭਰਾ, ਸਾਡੇ ਸਿੰਘ ਸਰਦਾਰ ਲਓ ਜੀ, ਸਾਡੀ ਸਿੱਖ ਕੌਮ ਨੇ ਜਿਹੜੇ ਜਿਹੜੇ ਤਸੀਹੇ ਝੱਲੇ, ਕਿਹੜੀ ਕਿਹੜੀ ਸੇਵਾ ਕਿਹਨੇ ਕਿਹਨੇ ਕਿੱਦਾਂ ਕਿੱਦਾਂ ਨਿਭਾਈ, ਉਹ ਸਾਰਾ ਇਸ ਤਸਵੀਰਾਂ ਰਾਹੀਂ ਔਰ ਇੱਥੇ ਸਾਰਾ ਕੁਝ ਲਿਖਿਆ ਹੋਇਆ ਜੀ। ਮੋਤੀ ਰਾਮ ਮਹਿਰਾ ਜੀ ਵੱਲੋਂ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰੀ ਵੱਲੋਂ ਦੁੱਧ ਛਕਾਇਆ ਗਿਆ। ਇਹਨਾਂ ਨੇ ਬਹੁਤ ਤਨੋਂ ਮਨੋਂ ਸੇਵਾ ਕੀਤੀ, ਆਪਣਾ ਘਰ ਪਰਿਵਾਰ ਗਹਿਣਾ ਟੱਪਾ ਵੇਚ ਕੇ ਬੱਚਿਆਂ ਦੀ ਜਿਹੜੀ ਇਹਨਾਂ ਨੇ ਦੁੱਧ ਦੀ ਸੇਵਾ ਲਿੱਤੀ ਤੀ। ਮਾਤਾ ਗੁਜਰੀ ਜੀ ਨੂੰ ਵੀ ਇਹਨਾਂ ਨੇ ਦੁੱਧ ਛਕਾਇਆ ਪੂਰੀ ਠੰਡ ਦੇ ਵਿੱਚ। ਤੇ ਇੱਧਰ ਸਾਹਿਬਜ਼ਾਦਿਆਂ ਨੂੰ ਨੀਹਾਂ ਵਿੱਚ ਚਿਣ ਕੇ ਸ਼ਹੀਦ ਕੀਤਾ ਗਿਆ। ਇਹ ਸਰਹੰਦ ਦੀ ਉਹ ਨੀਂਹ ਆ ਜਿੱਥੇ ਬੱਚਿਆਂ ਨੂੰ ਚਿਣਿਆ ਗਿਆ। ਤੇ ਇੱਧਰ ਸਾਡੇ ਜਿਹੜਾ ਆਹ ਆਪਣੀ ਤਸਵੀਰ ਆ ਜੀ, ਇਹ ਜਿਹੜੀ ਤਸਵੀਰ ਸਾਨੂੰ ਦੱਸਦੀ ਆ ਬਾਬਾ ਦੀਵਾਨ ਟੋਡਰ ਮੱਲ ਜੀ ਨੇ ਮੋਹਰਾਂ ਖੜੀਆਂ ਕਰਕੇ ਸਾਹਿਬਜ਼ਾਦਿਆਂ ਦੀ ਸਰ ਸੰਸਕਾਰਾਂ ਲਈ ਜਗ੍ਹਾ ਖਰੀਦੀ ਸੀ। ਤੇ ਅੱਜ ਵੀ ਉਹ ਜਿਹੜੀ ਜਗ੍ਹਾ ਪੂਰੇ ਇੰਡੀਆ ਦੇ ਵਿੱਚੋਂ ਸਭ ਤੋਂ ਕੀਮਤੀ ਜਗ੍ਹਾ ਹੈ, ਜਿਹਦੀ ਅਠੱਤਰ ਮਿਲੀਅਨ ਕਰੋੜ ਦੀ ਕਹਿੰਦੇ ਆਮਦਨ, ਅੰਦਾਜ਼ਾ ਵੀ ਨਹੀਂ ਆਪਾਂ ਲਗਾ ਸਕਦੇ ਵੈਸੇ ਅਸੀਂ ਆਪਣੇ ਕੋਲ। ਤੇ ਬਾਕੀ ਸ਼ਮਾ ਅਗਰ ਜੇ ਕੁਛ ਕਹਿਣ ਸਮੇਂ ਗਲਤੀਆਂ ਹੁੰਦੀਆਂ। ਤੇ ਇੱਧਰ ਕੋਹਲੂਆਂ ਵਿੱਚ ਪੀੜੇ ਗਏ ਬੱਚੇ, ਉਹ ਵੀ ਸਾਨੂੰ ਇੱਥੇ ਮੋਤੀ ਰਾਮ ਮਹਿਰਾ ਦੇ ਪਰਿਵਾਰ ਨੂੰ ਕੋਹਲੂ ਵਿੱਚ ਪੀੜ ਕੇ ਸ਼ਹੀਦ ਕੀਤਾ ਗਿਆ। ਮੋਤੀ ਰਾਮ ਜੀ ਉਹ ਜਿਨ੍ਹਾਂ ਨੇ ਮਾਤਾ ਜੀ ਦੇ ਛੋਟੇ ਬੱਚਿਆਂ ਨੂੰ ਦੁੱਧ ਪਿਲਾਇਆ ਸੀ। ਤੇ ਇੱਧਰ ਸ਼੍ਰੀ ਗੁਰੂ ਰਾਮਦਾਸ ਸੇਵਾ ਸੈਂਟਰ ਨਵਾਂ ਸ਼ਹਿਰ ਵੱਲੋਂ, ਅੱਛਾ, ਉਹਨਾਂ ਦੇ ਵੱਲੋਂ ਇਹ ਸੇਵਾ ਜਿਹੜੀ ਨਿਭਾਈ ਗਈ ਹੈ ਜੀ। ਇੱਥੇ ਬਹੁਤ ਚੰਗਾ ਜੋ ਕਿ ਇੱਥੇ ਪੂਰਾ ਸਾਨੂੰ ਦੱਸਿਆ ਗਿਆ ਸਾਡਾ ਇਤਿਹਾਸ ਵੀ ਸਾਡੇ ਸਿੱਖਾਂ ਨਾਲ, ਸਾਡੇ ਬੱਚਿਆਂ ਨਾਲ ਕਿਆ ਕਿਆ ਹੋਇਆ। ਤੇ ਇੱਧਰ ਬੱਚਿਆਂ ਦੇ ਟੋਟੇ ਕਰ ਕਰਕੇ ਮਾਵਾਂ ਦੇ ਗਲਾਂ ਵਿੱਚ ਪਾ ਕੇ ਸ਼ਹੀਦ ਕੀਤਾ ਗਿਆ, ਬੱਚਿਆਂ ਨੂੰ ਨਜਾਇਜ਼ ਨੇਜਿਆਂ 'ਤੇ ਟੰਗ ਕੇ ਸ਼ਹੀਦ ਕੀਤਾ ਗਿਆ। ਧੰਨ ਨੇ ਉਹ ਮਾਵਾਂ ਜਿਨ੍ਹਾਂ ਨੇ ਸਿੱਖ ਕੌਮ ਦੇ ਲਈ ਆਪਣੇ ਬੱਚਿਆਂ ਦੇ ਟੋਟੇ ਕਰਵਾ ਕੇ ਹਾਰ ਗਲਾਂ ਵਿੱਚ ਪਵਾਏ। ਧੰਨ ਇਹਨਾਂ ਦੀ ਕੁਰਬਾਨੀ। ਭਾਈ ਸੁਭੱਗਾ ਸਿੰਘ, ਭਾਈ ਸ਼ਹਿਬਾਜ਼ ਸਿੰਘ ਜੀ ਨੂੰ ਚੜਖੜੀਆਂ ਅਤੇ ਚੜ੍ਹਾ ਕੇ ਸ਼ਹੀਦ ਕੀਤਾ ਗਿਆ। ਧੰਨ ਇਹਨਾਂ ਦੀ ਕੁਰਬਾਨੀ ਹੈ ਜੀ। ਉੱਨੀ ਸੌ ਚੁਰਾਸੀ ਕਤਲੇਆਮ ਦਿੱਲੀ ਵਿਖੇ ਸਿੱਖਾਂ ਦੇ ਗਲਾਂ ਵਿੱਚ ਟਾਇਰ ਪਾ ਕੇ ਸ਼ਹੀਦ ਕੀਤਾ ਗਿਆ। ਇਹ ਚੁਰਾਸੀ ਵੀ ਐਸੇ ਦੰਗੇ ਹੋਏ ਤੇ ਵੀ ਨਾ ਤਾਂ ਉਹ ਘਾਟਾ ਕਦੇ ਪੂਰਾ ਹੋਇਆ, ਨਾ ਕਦੇ ਹੋਣਾ। ਉਸ ਟਾਈਮ ਦੇ ਵਿੱਚ ਵੀ ਸਾਨੂੰ ਪੂਰਾ ਇਹ ਦੱਸਿਆ ਗਿਆ। ਬਾਬਾ ਜੈ ਸਿੰਘ ਜੀ ਖਲਕਟ ਉੱਨੀ ਸੌ ਤਰਵੰਜਾ ਈਸਵੀ ਵਿੱਚ ਅਬਦਾਲੀਆਂ ਦੇ ਥਾਪੇ ਹੋਏ ਸਰਹੰਦ ਦੀਆਂ ਨਵਾਬ ਅਬਦੁਲ ਸਮਦ ਖਾਂ ਜਦੋਂ ਮੁਗਲ ਵਿਚਾਰਾਂ ਵਿੱਚ ਪਹੁੰਚੇ ਤਾਂ ਉਸ ਵੇਲੇ ਭਾਈ ਜੈ ਸਿੰਘ ਜੀ ਖੂਹ 'ਤੇ ਇਸ਼ਨਾਨ ਕਰਦੇ ਸੀ ਤੇ ਉਹਨਾਂ ਨੂੰ ਤਮੁੱਖਾਂ ਦੇ ਦੀ ਪਹੰਡ ਚੱਕ ਕੇ ਅੱਗ ਲਗਾ ਕੇ ਜਾਣ ਲਈ ਕਿਹਾ। ਆਪ ਨੇ ਮਨ੍ਹਾ ਕੀਤਾ। ਨਵਾਬਾਂ ਨੇ ਆਪ ਨੂੰ ਪੁੱਠੇ ਦਰੱਖਤ ਨਾਲ ਟੰਗ ਕੇ ਖੱਲ ਲਾਹੁਣ ਦਿੱਤੀ। ਬਾਬਾ ਜੀ ਨੇ ਜਪੁ ਜੀ ਸਾਹਿਬ ਦਾ ਪਾਠ ਕਰਦੇ ਕਰਦੇ ਸ਼ਹੀਦੀ ਪ੍ਰਾਪਤ ਕੀਤੀ।
ਤੇ ਨੋਚਾਂ ਦੇ ਨਾਲ ਬਾਬਾ ਜੈ ਸਿੰਘ ਜੀ ਦਾ ਜਿਹੜਾ ਸਰੀਰ ਤਾਂ ਉਹ ਨੋਚਿਆ ਗਿਆ, ਚਮੜੀ ਨੋਚੀ ਗਈ ਤਾਂ ਕਿ ਉਹ ਆਪਣਾ ਧਰਮ ਕਬੂਲ ਕਰਨ। ਪਰ ਸਿੱਖ ਕਿੱਥੇ ਡੋਲਦੇ ਨੇ ਜਿਨ੍ਹਾਂ ਤੇ ਉਸ ਅਕਾਲ ਪੁਰਖ ਦਾ ਹੱਥ ਹੋਵੇ। ਧੰਨ ਇਹਨਾਂ ਦੀ ਕੁਰਬਾਨੀ ਜੀ। ਤੇ ਅੱਗੇ ਇੱਧਰ ਵੀ ਬਣਾਇਆ ਹੋਇਆ ਜੀ। ਇੱਧਰ ਇਹ ਵੀ ਤਸਵੀਰਾਂ ਸਾਨੂੰ ਪੂਰੀ ਸਾਡੇ ਸਿੱਖ ਕੌਮ ਬਾਰੇ ਦੱਸਦੀਆਂ ਨੇ। ਭਾਈ ਸੁੱਖਾ ਸਿੰਘ ਤੇ ਮਾਈ ਮੁਹਤਮ ਸਿੰਘ ਨੇ ਮੱਸੇ ਰੰਗੜ ਦਾ ਸਿਰ ਕਤਲੇਆਮ ਕੀਤਾ। ਮੱਸਾ ਰੰਗੜ ਉਹ ਤਾਂ ਜੋ ਕਿ ਸ਼ਰੇ ਬਾਜ਼ਾਰ, ਸ਼ਰੇ ਭਰੇ ਬਾਜ਼ਾਰ ਆਪਣੇ ਦਰਬਾਰ ਦੇ ਵਿੱਚ ਬੜੇ ਗਲਤ ਕੰਮ ਕਰਦਾ ਹੁੰਦਾ ਸੀ ਤੇ ਮੱਸੇ ਰੰਗੜ ਦਾ ਉਦੋਂ ਸਿਰ ਲਾਹਿਆ ਗਿਆ ਸਿੱਖ ਕੌਮ ਦੇ ਸ਼ੇਰਾਂ ਵੱਲੋਂ ਭਾਈ ਸੁੱਖਾ ਸਿੰਘ ਤੇ ਮਾਈ ਮੁਹੱਤਮ ਸਿੰਘ ਜੀ ਨੂੰ। ਭਾਈ ਕਨ੍ਹਈਆ ਜੀ ਜ਼ਖਮੀਆਂ ਨੂੰ ਜਲ ਛਕਾਉਂਦੇ ਹੋਏ। ਭਾਈ ਕਨ੍ਹਈਆ ਜੀ ਦੀ ਵੀ ਸੇਵਾ ਸਿੱਖ ਕੌਮ ਦੇ ਲਈ ਇੱਕ ਬਹੁਤ ਵੱਡਾ ਯੋਗਦਾਨ ਤੇ ਮਿਸਾਲ ਸੀ। ਭਾਈ ਕਨ੍ਹਈਆ ਜੀ ਨੇ ਜਲ ਛਕਾਇਆ। ਜਲ ਹਰ ਕੋਈ ਮੁਸਲਿਮ ਤਾਂ ਕੋਈ ਸਿੱਖ, ਕੋਈ ਕਿਸੇ ਵੀ ਕਾਸਟ ਦੇ ਤੇ ਉਹਨਾਂ ਨੇ ਉਹਨਾਂ ਨੂੰ ਜਲ ਛਕਾਇਆ। ਤੇ ਇਹ ਸਾਨੂੰ ਦੁਹਰਾਉਂਦੀ ਆ ਵੀ ਸਾਡੇ ਲਈ ਸਭ ਇੱਕ ਆ, ਸਾਡੇ ਲਈ ਕੋਈ ਸਿੱਖ। ਬਾਬਾ ਬੰਦਾ ਸਿੰਘ ਬਹਾਦਰ ਦੇ ਪੁੱਤਰਾਂ ਦਾ ਕ- ਕਲੇਜਾ ਕੱਢ ਕੇ ਬਾਬਾ ਜੀ ਦੇ ਮੂੰਹ ਵਿੱਚ ਪਾਇਆ ਤੇ ਸ਼ਹੀਦ ਕੀਤਾ। ਬਾਬਾ ਬੰਦਾ ਸਿੰਘ ਬਹਾਦਰ ਜਿਨ੍ਹਾਂ ਨੇ ਸਰਹੰਦ ਦੀਆਂ ਨੀਹਾਂ ਦੇ ਵਿੱਚ ਇੱਟ ਨਾਲ ਇੱਟ ਖੜਕਾਈ ਤੇ ਸਰਹੰਦ ਨੂੰ ਫਤਿਹ ਕੀਤਾ। ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਮਸ ਮਾਸ ਜਮੂਰਾਂ ਨਾਲ ਨੋਚ ਨੋਚ ਕੇ ਤਸੀਹੇ ਦਿੱਤੇ ਤਾਂ ਕਿ ਆਪਣੀ ਜਿਹੜੀ ਇਹ ਸਿੱਖ ਕੌਮ ਨੂੰ ਕਬੂਲ, ਸਾਡੇ ਜਿਹੜਾ ਮੰਨ ਲਓ ਮੁਸਲਿਮ ਨੂੰ ਇਹ ਤਾਂ ਵੀ ਆਪਣੀ ਸਿੱਖ ਕੌਮ ਨੂੰ ਉਹ ਛੱਡ ਕੇ ਸਾਡੇ ਆਪਣਾ ਕਿਆ ਕਹਿੰਦੇ ਹੁੰਦੇ ਧਰਮ ਕਬੂਲ ਕਰਨ ਲਈ ਕਿਹਾ। ਤੇ ਬੰਦਾ ਸਿੰਘ ਬਹਾਦਰ ਜੀ ਨੇ ਉਹਨਾਂ ਨੂੰ ਪਹਿਲਾਂ ਵੀ ਨਾ ਕੀਤੀ, ਹੁਣ ਵੀ। ਤੇ ਉਸ ਤੋਂ ਬਾਅਦ ਦੇ ਵਿੱਚ ਉਹਨਾਂ ਦੇ ਜਿਹੜਾ ਸਭ ਤੋਂ ਛੋਟੀ ਸਭ ਤੋਂ ਛੋਟੀ ਜਿਹੜੀ ਉਮਰ ਤੀ ਸ਼ਹੀਦੀ ਪਾਈ ਬੰਦਾ ਸਿੰਘ ਬਹਾਦਰ ਜੀ ਦੇ ਪੁੱਤਰ, ਕਹਿੰਦੇ ਤਿੰਨ ਚਾਰ ਸਾਲ ਦੇ ਲਗਭਗ ਉਹਨਾਂ ਦੀ ਉਮਰ ਸੀ, ਜਿਨ੍ਹਾਂ ਨੇ ਇੰਨੀ ਛੋਟੀ ਉਮਰ ਦੇ ਵਿੱਚ ਸ਼ਹੀਦੀ ਪ੍ਰਾਪਤ ਕੀਤੀ। ਭਾਈ ਮਨੀ ਸਿੰਘ ਜੀ ਦੇ ਨਹੁੰ ਕੱਟੇ ਗਏ, ਬੰਦ ਬੰਦ ਕੱਟੇ ਗਏ ਆਪਣਾ ਸਿੱਖ ਸਿੱਖਾਂ ਨੂੰ ਛੱਡ ਕੇ ਵੀ ਤਾਂ ਕਿ ਉਹ ਆਪਣਾ ਧਰਮ ਸਾਡਾ ਮੁਸਲਿਮ ਕਹਿੰਦੇ ਕਬੂਲ ਕਰ ਲੈਣ। ਪਣ ਕਿੱਥੇ ਸਿੰਘ ਹਾਰਦੇ ਨੇ, ਕਿੱਥੇ ਉਹ ਹਟਦੇ ਨੇ ਜਿਨ੍ਹਾਂ ਦੇ ਸਿਰ ਤੇ ਉਸ ਅਕਾਲ ਪੁਰਖ ਦਾ ਹੱਥ ਹੋਵੇ। ਤੇ ਇੱਧਰ ਭਾਈ ਤਾਰੂ ਜੀ ਦੀ ਖੋਪੜੀ ਲਾਹ ਦਿੱਤੀ, ਕਹਿੰਦੇ ਇੱਕੀ ਪਤਾ ਨਹੀਂ ਇਕਤਾਲੀ ਦਿਨ ਜਿਉਂਦੇ ਰਹੇ ਖੋਪੜੀ ਲਾਹੁਣ ਤੋਂ ਬਾਅਦ। ਉਸ ਤੋਂ ਬਾਅਦ ਦੇ ਵਿੱਚ ਕਹਿੰਦੇ ਜਿਹੜਾ ਜ਼ਕਰੀਆ ਖਾਨ ਤਾਂ ਉਹਨਾਂ ਦੇ ਬਚਨ ਵੀ ਤੇ ਬਾਬਾ ਜੀ ਦੇ ਵੀ ਤੇਰੇ ਸਿਰ ਦੇ ਵਿੱਚ ਜੁੱਤੀਆਂ ਵੱਜਣਗੀਆਂ ਤਾਂ ਤੇਰੇ ਬੰਨ੍ਹ ਆ ਜਿਹੜਾ ਪਿਸ਼ਾਬ ਦਾ ਪੈ ਗਿਆ ਸੀ ਉਹ ਤਾਂ ਤੇਰਾ ਹਟੂਗਾ।
ਜ਼ਕਰੀਆ ਖਾਨ ਦਾ ਬਾਥਰੂਮ ਰੁਕਿਆ ਤੇ ਉਹਨਾਂ ਦੇ ਸਿਰ ਦੇ ਵਿੱਚ ਜੁੱਤੀਆਂ ਉਹਨਾਂ ਦੀਆਂ ਵੱਜਦੀਆਂ ਰਹੀਆਂ ਤੇ ਉਸ ਤੋਂ ਬਾਅਦ ਦੇ ਵਿੱਚ ਜ਼ਕਰੀਆ ਖਾਨ ਵੀ ਆਪਣਾ ਜਿਹੜਾ ਟਾਈਮ ਤਾਂ ਉਹਨਾਂ ਦਾ ਉਹ ਖਤਮ ਹੋ ਗਿਆ। ਤੇ ਫਿਰ ਉਸ ਤੋਂ ਬਾਅਦ ਭਾਈ ਤਾਰੂ ਜੀ ਨੇ ਆਪਣਾ ਹੱਸ ਹੱਸ ਕੇ ਸਿੱਖੀ ਕੌਮ ਦੇ ਲਈ ਆਪਣਾ ਇਤਿਹਾਸ ਅੱਜ ਵੀ ਉਹਨਾਂ ਦਾ ਕਾਇਮ ਤੇ ਸ਼ਹੀਦੀਆਂ ਪ੍ਰਾਪਤ ਕੀਤੀਆਂ। ਭਾਈ ਮਤੀ ਦਾਸ ਜੀ ਨੂੰ ਆਰਿਆਂ ਦੇ ਨਾਲ ਚੀਰਿਆ ਗਿਆ। ਭਾਈ ਸਤੀ ਦਾਸ ਜੀ ਨੂੰ ਰੂੰ ਵਿੱਚ ਲਪੇਟ ਕੇ ਅੱਗ ਲਾ ਕੇ ਸ਼ਹੀਦ ਕੀਤਾ ਗਿਆ। ਭਾਈ ਦਿਆਲਾ ਜੀ ਨੂੰ ਦੇਗੇ ਵਿੱਚ ਉਬਾਲ ਕੇ ਸ਼ਹੀਦ ਕੀਤਾ ਗਿਆ। ਧੰਨ ਇਹਨਾਂ ਦੀ ਕੁਰਬਾਨੀ, ਧੰਨ ਤੇ ਇਹਨਾਂ ਦੀ ਸ਼ਹੀਦੀਆਂ। ਸ਼੍ਰੀ ਗੁਰੂ ਰਾਮਦਾਸ ਸੇਵਾ, ਇਹ ਸੇਵਾ ਨਿਭਾਈ ਗਈ ਹੈ ਨਵਾਂ ਸ਼ਹਿਰ ਤੋਂ ਗੁਰੂ ਰਾਮਦਾਸ ਸੇਵਾ। ਪਰਮਾਤਮਾ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਜੀ। ਤੇ ਹੁਣ ਚੱਲਦੇ ਆਪਾਂ ਗੁਰਦੁਆਰਾ ਸਾਹਿਬ ਅੰਦਰ ਤੇ ਟੇਕਦੇ ਹਾਂ ਜੀ ਮੱਥਾ ਤੇ ਤੁਹਾਡੇ ਵੀ ਆਪਾਂ ਦਰਸ਼ਨ ਕਰਾਉਂਦੇ ਹਾਂ ਜੀ ਅੰਦਰ। ਤੇ ਤੁਸੀਂ ਵੀ ਸਾਨੂੰ ਜ਼ਰੂਰ ਆਪਣੇ ਕਮੈਂਟਾਂ ਰਾਹੀਂ ਵਾਹਿਗੁਰੂ ਜ਼ਰੂਰ ਲਿਖਿਓ ਜੀ। ਬਾਹਰ ਬੋਰਡ ਲਗਾਇਆ ਗਿਆ, ਕਹਿੰਦੇ ਕਿਰਪਾ ਕਰਕੇ ਅੰਦਰ ਫੋਟੋ ਤੇ ਵੀਡੀਓ ਬਣਾਉਣਾ ਸਖਤ ਮਨਾ ਜੀ, ਸਾਨੂੰ ਸ਼ਮਾ ਜ਼ਰੂਰ ਕਰ ਦਿਓ ਜੀ, ਤਾਂ ਕਿ ਆਪਾਂ ਵੀਡੀਓ ਅੰਦਰ ਤੇ ਤਾਂ ਬਣਾ ਨਹੀਂ ਸਕਦੇ, ਬਾਹਰੋਂ ਜ਼ਰੂਰ ਤੁਹਾਨੂੰ ਦਰਸ਼ਨ ਕਰਵਾਵਾਂਗੇ ਜੀ ਆਪਾਂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਸੱਚਾ ਪਾਤਸ਼ਾਹ ਮਿਹਰ ਕਰੀ ਮਾਲਕਾ, ਸਭ ਦਾ ਭਲਾ ਕਰੀ। ਲਓ ਜੀ, ਸੰਤ ਬਾਬਾ ਮਹਾਰਾਜ ਜਵਾਲਾ ਸਿੰਘ ਜੀ ਦੀ ਪੂਰੀ ਜਿਹੜੀ ਇੱਥੇ ਦਾ ਗੁਰਦੁਆਰਾ ਸਾਹਿਬ ਦਾ ਪੂਰਾ ਇਤਿਹਾਸ ਇਸ ਪੰਨਿਆਂ ਤੇ ਔਰ ਇਸ ਜਗ੍ਹਾ ਤੇ ਪੂਰਾ ਇਤਿਹਾਸ ਲਿਖਿਆ ਹੋਇਆ। ਤੇ ਜਿਹੜੀ ਗੱਡੀ ਅੱਜ ਵੀ ਉਹ ਪੂਰੀ ਐਨ ਸਹੀ ਸਲਾਮਤ ਬੜੀ ਸੇਵਾਦਾਰ ਵੱਲੋਂ ਸੰਭਾਲ ਕੇ ਰੱਖੀ ਹੋਈ ਹੈ ਜੀ। ਤੇ ਕਹਿੰਦੇ ਵੀ ਜਦੋਂ ਦਰਿਆ ਚੜ੍ਹ ਕੇ ਆਇਆ ਸੀ ਤੇ ਇਹ ਗੱਡੀ ਆਪਣੇ ਆਪ ਹੀ ਤੈਰ ਕੇ ਆਰ ਪਾਰ ਆਈ ਸੀ। ਤੇ ਆਹ ਦਰਿਆ ਹੈ ਜੀ ਇੱਧਰ, ਆਹ ਦਰਿਆ ਦਾ ਵਿਊ ਦੇਖੋ ਜੀ ਇੱਧਰ। ਤੇ ਇਹ ਦਰਿਆ ਪੂਰਾ ਜਦੋਂ ਚੜ੍ਹ ਕੇ ਆਇਆ ਤਾਂ ਤੇ ਬਾਬਾ ਜੀ ਪਰਲੀ ਸਾਈਡ ਤੇ ਉਹਨਾਂ ਨੇ ਆਉਣਾ ਸੀ ਇੱਧਰ ਗੁਰਦੁਆਰੇ ਵਾਲੀ ਸਾਈਡ ਨੂੰ, ਤੇ ਦਰਿਆ ਪੂਰਾ ਚੜ੍ਹ ਕੇ ਆਇਆ ਤੇ ਬਾਬਾ ਜੀ ਨੇ ਬਚਨ ਕੀਤੇ ਡਰਾਈਵਰ ਨੂੰ ਵੀ ਤੁਸੀਂ ਆਪਣੀ ਗੱਡੀ ਦਰਿਆ ਵਿੱਚ ਲੈ ਕੇ ਚੱਲੋ। ਤੇ ਉਸ ਟਾਈਮ ਦੇ ਵਿੱਚ ਫਿਰ ਇਹ ਗੱਡੀ ਪੂ- ਕਹਿੰਦੇ ਤੈਰ ਕੇ ਆਈ ਤੀ ਇੱਧਰ। ਤੇ ਬਹੁਤ ਸੋਹਣੀ ਜਿਹੜੀ ਜਗ੍ਹਾ ਇਹ ਪਾਰਕਾਂ ਬਹੁਤ ਵਧੀਆ, ਸੰਗਤ ਲਈ ਪੂਰੀ ਸੁਵਿਧਾ ਪੂਰੀ ਦਿੱਤੀ ਹੋਈ ਹੈ ਜੀ ਇੱਥੇ। ਅੰਬੈਸਡਰਾਂ ਗੱਡੀਆਂ ਜੀ ਇਹ ਪੁਰਾਣੀਆਂ ਜਿਹੜੀਆਂ ਹੁੰਦੀਆਂ ਤੀਆਂ, ਬਹੁਤ ਪੁਰਾਣਾ ਮਾਡਲ ਆ ਜਿਹਨੂੰ ਕਹਿੰਦੇ ਆ ਅੰਬੈਸਡਰਾਂ ਦਾ। ਤੇ ਅੱਜ ਵੀ ਉਹ ਐਨ ਪੂਰੀ ਐਨ ਟਿਪ ਟੌਪ ਐਨ ਵਧੀਆ ਸੇਵਾਦਾਰਾਂ ਵੱਲੋਂ ਪੂਰੀ ਸੇਵਾ ਪੂਰੀ ਨਿਭਾਈ ਹੋਈ ਹੈ ਜੀ। ਤੇ ਕਰੋ ਜੀ ਦਰਸ਼ਨ ਬਾਬਾ ਜੀ ਦੇ। ਤੇ ਇਹ ਆਈ ਉਹਨਾਂ ਦੀ ਤਸਵੀਰ ਬਾਬਾ ਜੀ ਦੀ।
ਜੀ। ਲੰਗਰ ਹਾਲ ਤੇ ਛਕਾਂਗੇ ਹੁਣ ਪ੍ਰਸ਼ਾਦਾ ਪਾਣੀ। ਆਪਣੇ ਗੜਸ਼ੰਕਰ ਵਾ, ਆਪਣੇ ਸੌਰੀ ਨਵਾਂ ਸ਼ਹਿਰ, ਆਪਣੇ ਨਵਾਂ ਸ਼ਹਿਰ ਨੂੰ ਨਹੀਂ, ਬਲਾਚੌਰ, ਸੌਰੀ ਬਲਾਚੌਰ ਕਾਠਗੜ੍ਹ ਨੂੰ।
ਬਲਾਚੌਰ ਜੀ।
ਤੇ ਆਹ ਜਿਹੜਾ ਰਸਤਾ ਇਹ ਚਲੇ ਜਾਂਦਾ ਰੋਪੜ ਨੂੰ। ਤੇ ਹੁਣ ਆਪਾਂ ਚੱਲਦੇ ਹਾਂ ਰੋਪੜ ਵੱਲ ਨੂੰ। ਤੇ ਕਿਲੋਮੀਟਰ ਦੀ ਦੂਰੀ ਤੇ ਜਿਹੜਾ ਰਸਤਾ ਉਹ ਮੁੜਦਾ, ਉਹ ਆਪਾਂ ਤੁਹਾਨੂੰ ਦਿਖਾਵਾਂਗੇ।
ਰੁਕਦੀ ਆ ਯਾਰ ਵੀਡੀਓ, ਰੁਕਦੀ ਆ।
ਤੇ ਹੁਣ ਜਿਹੜਾ ਇਹ ਰਸਤਾ ਹੈ, ਹੁਣ ਨਾਲ ਬਿਲਕੁਲ ਹੈਡ ਦੇ ਨਾਲ ਹੀ ਰਸਤਾ ਇਹ ਮੁੜਦਾ। ਤੇ ਇਹ ਵੀ ਆਪਾਂ ਤੁਹਾਨੂੰ ਦੱਸ ਰਹੇ ਹਾਂ ਨਾਲ ਦੀ ਵਿਰਾਸਤੇ ਚੌਂਕੀ ਸਰਕਾਰੇ ਖਾਲਸਾ ਮਹਾਰਾਜਾ ਰਣਜੀਤ ਸਿੰਘ ਜੀ ਦੀ ਜਿਹੜੀ ਅੱਜ ਵੀ ਉਹ ਨਿਸ਼ਾਨੀ ਆ ਕਾਇਮ ਆ। ਤੇ ਆਹ ਰਸਤਾ ਉਧਰ ਨੂੰ ਮੁੜਦਾ। ਲਓ ਜੀ, ਜਿਹੜੀ ਆ ਸੜਕ ਆ ਇਹ ਜਾਂਦੀ ਹੈ ਨੂਰਪੁਰ ਬੇਦੀਆਂ ਨੂੰ ਐਨ ਹੈਡ ਦੇ ਨਾਲ। ਤੇ ਇਹੀ ਰੋਡ ਦੇ ਸਵਰਾਜ ਮਾਤਾ ਤੋਂ ਤਕਰੀਬਨ ਦੋ ਤਿੰਨ ਸੌ ਮੀਟਰ ਕੁ ਹੋਣਾ ਜੀ ਇਹ ਰਸਤਾ ਜਿਹੜਾ ਜਾਂਦਾ ਜੀ ਸਾਡੇ ਵਿਰਾਸਤੇ ਚੌਂਕੀ ਸਰਕਾਰ ਇਹ ਖਾਲਸਾ। ਤੇ ਇਹ ਜਿਹੜਾ ਸਾਨੂੰ ਧੰਨਵਾਦ ਕਰਨਾ ਚਾਹੀਦਾ ਸਰਕਾਰ ਦਾ, ਤੇ ਜਿਨ੍ਹਾਂ ਨੇ ਇਹ ਰਸਤਾ ਐਨ ਪੱਕਾ ਤੇ ਐਨ ਪੌੜੀਆਂ ਲਾ ਕੇ ਸਿਰੇ ਤੱਕ ਚੜ੍ਹਾ ਦਿੱਤਾ। ਕਿਉਂਕਿ ਜਿਹੜਾ ਰਾਜਿੰਦਰ ਪਹਿਲਾਂ ਤਾਂ ਨਾ ਰਸਤਾ ਉਹ ਕੱਚਾ ਤਾ, ਤੇ ਕਿਸੇ ਟਾਈਮ ਵੀ ਇਹ ਜਿਹੜੀਆਂ ਨਿਸ਼ਾਨੀਆਂ ਉਹ ਢਹਿ ਸਕਦੀ ਸੀ, ਗਿਰ ਵੀ ਸਕਦੀ ਸੀ, ਕੋਈ ਕੱਚਾ ਤਾਂ ਮੀਂਹ ਕਰਕੇ। ਹੁਣ ਜਿਹੜੀਆਂ ਉੱਪਰ ਨੂੰ ਉੱਪਰ ਨੂੰ ਚੜ੍ਹਦੇ ਤੇ ਸੰਗਤਾਂ ਦੇਖਣ ਵਾਸਤੇ ਉਹਨਾਂ ਨੂੰ ਆਉਣ ਜਾਣ 'ਚ ਬੜੀ ਤਕਲੀਫ ਹੁੰਦੀ ਸੀ।
ਠੀਕ ਹੈ ਜੀ।
ਪਰ ਧੰਨਵਾਦ ਦਿਨੇਸ਼ ਚੱਢਾ ਐਮ ਐਲ ਏ ਰੋਪੜ ਤੋਂ, ਉਹਨਾਂ ਨੇ ਬਹੁਤ ਵਧੀਆ ਉਪਰਾਲਾ ਕੀਤਾ ਤਾਂ ਕਿ ਜੋ ਆਪਣੇ ਜਿਹੜੇ ਇਹ ਖਾਲਸਾ ਰਾਜ ਆ ਦੀਆਂ ਨਿਸ਼ਾਨੀਆਂ ਸਾਂਭੀਆਂ ਹੋਈਆਂ ਨੇ, ਸਾਂਭ ਕੇ ਆਪਾਂ ਰੱਖੀਏ ਕਿ ਨਹੀਂ।
ਤੇ ਆਪਾਂ ਜੀ ਹੁਣ ਮੈਨੂੰ ਤਾਂ ਪਤਾ ਨਹੀਂ ਤਾਂ ਇਹ ਜਗ੍ਹਾ ਬਾਰੇ ਜੀ, ਮੈਨੂੰ ਇਹਨਾਂ ਨੇ ਦੱਸਿਆ ਵੀ ਆਪਾਂ ਫਲਾਣੀ ਜਗ੍ਹਾ ਵੀ ਆਹ ਜਗ੍ਹਾ ਬਣੀ ਹੋਈ ਆ, ਵੀ ਆਪਾਂ ਉੱਥੇ ਮੱਥਾ ਟੇਕ ਕੇ ਆਉਣਾ।
ਹੂੰ
ਤੇ ਚਲੋ ਫਿਰ।
ਇਹ ਜਿਹੜੀ ਇਹ ਜਿਹੜੀ ਮੇਨ ਜਗ੍ਹਾ ਹੈ, ਜਦੋਂ ਲੜਾਈ ਹੋਈ ਤੀ ਇੱਥੇ ਮਹਾਰਾਜਾ ਰਣਜੀਤ ਸਿੰਘ ਜੀ ਨੇ ਆਪਣਾ ਖੰਡਾ ਗੱਡਿਆ ਤਾਂ ਝੰਡਾ ਲਾਇਆ ਤਾ।
ਠੀਕ ਹੈ ਜੀ,
ਸਮਝ ਗਿਆ ਗੱਲ ਨੂੰ?
ਠੀਕ ਹੈ ਜੀ। ਤੇ ਹੁਣ ਆਪਾਂ ਚੱਲੀਏ ਜੀ ਫਿਰ ਹੁਣ ਆਪਾਂ।
ਵਿਰਾਸਤੇ ਚੌਂਕੀ। ਚਲੋ ਜੀ ਆ ਜਾਓ, ਚੱਲਦੇ ਆ ਜੀ। ਹੁਣ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ, ਤੇ ਅਗਰ ਜੇ ਕੋਈ ਕਹਿਣ ਦੇ ਸਮੇਂ ਗਲਤੀਆਂ ਹੁੰਦੀਆਂ ਤਾਂ ਸਾਨੂੰ ਮਾਫ ਜ਼ਰੂਰ ਕਰ ਦਿਓ। ਲਗਭਗ ਤਿੰਨ ਸੌ ਪੌੜੀ ਆ, ਤਿੰਨ ਸੌ ਅਫਗਾਨੀ ਜਿਹੜੀ ਖਾਲਸਾ ਰਾਜ ਦੇਖ ਲਓ ਕਿੱਥੇ ਕਿੱਥੇ ਤੱਕ ਸਾਡਾ ਫੈਲਿਆ। ਅਫਗਾਨਿਸਤਾਨ, ਕਲਕੱਤਾ, ਸੁੱਧ, ਬਹਿਰਾਮ ਬਹਿਵਾਲਾਮਪੁਰ, ਲਾਹੌਰ, ਪੇਸ਼ਵਾਰ, ਜੰਮੂ ਕਸ਼ਮੀਰ, ਚੀਨ, ਤਿੱਬਤ, ਬਰਤਾਨਵੀ ਭਾਰਤ, ਕਿੱਥੇ ਕਿੱਥੇ ਤੱਕ ਫੈਲਿਆ ਪੂਰਾ ਮਤਲਬ ਰਾਜ ਜਿਹੜਾ ਸਾਡਾ ਖਾਲਸਾ ਰਾਜ ਸੀ।
ਚਲੋ।
ਪੂਰਾ ਇੰਡੀਆ ਦੇ ਵਿੱਚ ਆਪਣਾ ਰਾਜ ਜਿਹੜਾ ਖਾਲਸਾ ਰਿਹਾ ਤੇ ਅੱਜ ਵੀ ਉਹ ਨਿਸ਼ਾਨੀਆਂ ਕਾਇਮ ਨੇ, ਸਾਂਭੀਆਂ ਹੋਈਆਂ ਨੇ। ਧੰਨਵਾਦ ਕਰਦੇ ਹਾਂ ਆਪਾਂ। ਚੱਲੀਏ ਬਈ, ਚਲੋ ਜੀ ਚੱਲਦੇ ਹਾਂ ਹੁਣ ਆਪਾਂ ਤੁਹਾਨੂੰ ਉੱਪਰ ਜਾ ਕੇ ਦਿਖਾਵਾਂਗੇ ਹੁਣ, ਕਿਉਂਕਿ ਰਜਿੰਦਰ ਕਹਿੰਦਾ ਮੈਨੂੰ ਤਾਂ ਬਈ ਮੈਨੂੰ ਤਾਂ ਲੱਗਦਾ ਨਹੀਂ ਆਸ ਮੈਂ ਚਲੇ ਜਾਊਂਗਾ।
ਚਲੋ
ਹਾਂ ਚਲੇ ਜਾਊਂਗਾ, ਚੱਲ ਜੇ ਨਾ ਜਾਏ ਤਾਂ ਮੁੜ ਆਊਂਗਾ।
ਹਾਂਜੀ, ਆਪਾਂ ਕੋਸ਼ਿਸ਼ ਕਰਾਂਗੇ,
ਹੈ ਹਾਂ
ਨਹੀਂ ਫਿਰ ਤੁਹਾਡੇ ਮੋਢੇ 'ਤੇ ਬਹਿ ਕੇ ਜਾਵਾਂਗੇ ਜੀ ਅਸੀਂ।
ਹਾਂ ਹਾਂ ਤੂੰ ਤਾਂ ਨਿਆਣਾ ਨਾ, ਤੈਨੂੰ ਮੋਢੇ ਪਰ ਚੱਕ ਲੂੰਗਾ ਮੈਂ।
ਆਓ
ਚਲੋ ਜੀ ਚੱਲਦੇ ਹਾਂ ਹੁਣ, ਜਾ ਕੇ ਦੇਖਦੇ ਹਾਂ ਉੱਪਰ ਦੇ, ਤੁਹਾਨੂੰ ਉੱਪਰ ਜਾ ਕੇ ਦਿਖਾਵਾਂਗੇ ਆਪਾਂ ਨਿਸ਼ਾਨੀਆਂ ਖਾਲਸਾ ਰਾਜ ਦੀਆਂ।
ਚਲੋ ਜੀ, ਆ ਜਾਓ।
ਪੌੜੀਆਂ ਚੜ੍ਹਨ ਤੋਂ ਬਾਅਦ ਆ ਗਿਆ ਜੀ ਆਹ ਰਸਤਾ, ਹੁਣ ਫੇਰ ਗਾਹਾਂ ਜਾ ਕੇ ਪੌੜੀਆਂ।
ਦੇਖ ਲਓ ਜੀ, ਇਹ ਆ ਜੀ ਪੌੜੀਆਂ ਚੜ੍ਹਨ ਤੋਂ ਬਾਅਦ ਰਸਤਾ।
ਆ ਜੰਗਲਾਂ ਦੇ ਵਿੱਚ ਉਸ ਟਾਈਮ ਦੇ ਵਿੱਚ ਆ ਜੰਗਲ ਕਿਹੋ ਜਿਹੇ ਹੋਣੇ ਆ, ਸੁੰਨਮਸਾਨ। ਜਦੋਂ ਖਾਲਸਾ ਰਾਜ ਇੱਥੇ ਨੂੰ ਆਇਆ ਹੋਣਾ, ਜਦੋਂ ਝੰਡਾ ਖਾਲਸਾ ਰਾਜ ਦਾ ਇੱਥੇ ਲਾਇਆ ਗਿਆ ਹੋਣਾ, ਤਾਂ ਉਸ ਟਾਈਮ ਦਾ ਤਾਂ ਰਜਿੰਦਰ ਕਿਆ ਵਿਊ ਹੋਣਾ, ਕਿਆ ਇੱਥੇ ਬਣਿਆ ਹੋਇਆ ਹੋਣਾ, ਹਨਾ?
ਹਾਂਜੀ ਹਾਂਜੀ
ਕਿਸੇ ਨੂੰ ਕੁਛ ਨਹੀਂ ਪਤਾ। ਰਣਜੀਤ ਸਿੰਘ ਜੀ, ਬੱਲੇ ਬੱਲੇ, ਫੇਰ ਪੌੜੀਆਂ ਚੜ੍ਹ ਕੇ ਆਪਾਂ।
ਹਾਂਜੀ, ਆਪਾਂ ਹੁਣ ਫੇਰ
ਯਾਰ ਰਜਿੰਦਰ ਤਾਂ ਊਂ ਮੈਨੂੰ ਲੱਗਦਾ ਪਿੱਛੇ ਨੂੰ ਮੂੰਹ ਨਾ ਪੈ ਜਾਣਾ ਤੈਨੂੰ।
ਪੌੜੀਆਂ
ਰਜਿੰਦਰ ਗਿਰ ਨਾ ਜਾਈਂ ਬਸ, ਮੈਨੂੰ ਆ ਇਹ ਮੈਨੂੰ ਤੇਰੇ ਘਰਦਿਆਂ ਨੂੰ ਜਵਾਬ ਦੇਣਾ ਔਖਾ ਹੋ ਜਾਣਾ।
ਤੁਹਾਨੂੰ ਫੇਰ ਪੌੜੀਆਂ ਚੜਾਉਂਗੇ ਜੀ ਹੁਣ।
ਫੇਰ ਲੱਗੇ ਆ ਜੀ ਪੌੜੀਆਂ ਚੜ੍ਹਨ। ਪਹਿਲਾਂ ਰਸਤਾ ਬਿਲਕੁਲ, ਪਹਿਲਾਂ ਪੌੜੀਆਂ, ਫੇਰ ਸਾਫ਼ ਰਸਤਾ ਆ ਗਿਆ, ਫੇਰ ਪੌੜੀਆਂ ਆ ਗਈਆਂ।
ਹੁਣ ਫੇਰ ਪੌੜੀਆਂ
ਬਸ ਤਕਰੀਬਨ ਤਾਂ ਅਸੀਂ ਪੁੱਜੇ ਗਏ।
ਤਕਰੀਬਨ ਥੋੜ੍ਹੇ ਪਹੁੰਚੇ ਹੋਏ ਨੇ।
ਲਓ ਜੀ ਪਹੁੰਚ ਗਏ ਅਸੀਂ ਖਾਲਸਾ ਰਾਜ, ਜੋ ਕਿ ਅੱਜ ਵੀ ਨਿਸ਼ਾਨੀਆਂ ਸਾਡੀਆਂ ਖਾਲਸਾ ਰਾਜ ਦੀਆਂ ਯਾਦ ਕਰਾਉਂਦੀਆਂ ਨੇ ਸਾਨੂੰ। ਉਹ ਮਹਾਨ ਯੋਧਾ ਜੋ ਕਿ ਉਸ ਸਮੇਂ ਦੀਆਂ ਯਾਦਾਂ ਇਹ ਪੁਰਾਣੀਆਂ, ਜਦੋਂ ਰਣਜੀਤ ਸਿੰਘ ਜੀ ਆਪਣੇ ਖਾਲਸਾ ਇਸ ਜਗ੍ਹਾ ਤੇ ਆਏ ਤਾਂ ਪੂਰਾ ਇੱਥੇ ਦਾ ਜਿਹੜਾ ਮਾਹੌਲ ਹੋਊਗਾ, ਮਹਾਰਾਜਾ ਰਣਜੀਤ ਸਿੰਘ ਜੀ ਦੇ ਝੰਡੇ ਦਾ ਪ੍ਰਤਾਪ ਅਕਸਰ ਪਿੰਡਾਂ ਦੇ ਇਤਿਹਾਸ ਪਹਾੜਾਂ ਤੇ। ਮਹਾਰਾਜਾ ਰਣਜੀਤ ਸਿੰਘ ਨੇ ਅਠਾਰਾਂ ਸੌ ਇਕੱਤੀ ਵਿੱਚ ਹਿੰਦੁਸਤਾਨ ਦੇ ਗਵਰਨਰ ਜਰਨੈਲ ਲਾਰਡ ਵਿਲੀਅਮ ਬੈਂਟਿੰਕ ਨਾਲ ਮੁਲਾਕਾਤ ਤੋਂ ਪਹਿਲਾਂ ਪੰਜਾਬ ਦੀ ਆਜ਼ਾਦੀ ਦਰਸਾਉਣ ਲਈ ਸਰਕਾਰ ਖਾਲਸੇ ਦਾ ਝੰਡਾ ਲਹਿਰਾਇਆ ਅਤੇ ਤੋਪਾਂ ਬਣ ਕੇ ਫੌਜੀ ਚੌਂਕੀ ਬਣ ਕੇ ਫੌਜੀ ਚੌਂਕੀ ਕਾਇਮ ਕੀਤੀ। ਅਠਾਰਾਂ ਸੌ ਉਣੰਜਾ ਵਿੱਚ ਪੰਜਾਬ ਦੇ ਅੰਗਰੇਜ਼ਾਂ ਕਬਜ਼ਿਆਂ ਤੋਂ ਬਾਅਦ ਚੌਂਕੀ ਢਾਹ ਦਿੱਤੀ ਗਈ, ਪਰ ਝੰਡੇ ਦਾ ਖੰਭਾ ਮਧੂਟੁਸਟ ਦਾ ਹੋਣਾ ਕਰਕੇ ਬਚ ਗਿਆ। ਆਜ਼ਾਦੀ ਦੇ ਮੋਢੀ ਸੰਗਰਾਮ ਇੱਥੇ ਆ ਕੇ ਆਜ਼ਾਦੀ ਦੇ ਝੰਡੇ ਨੂੰ ਮੁੜ ਲਹਿਰਾਉਣ ਦਾ ਪ੍ਰਣ ਕਰਦੇ ਰਹੇ। ਕਿਸੇ ਦੇਸ਼ ਭਗਤ ਨੇ ਝੰਡੇ ਦੇ ਮੁੱਢ ਉੱਪਰ ਹੇਠਲੀ ਸਤਰ ਲਿਖਿਆ, ਜਾ ਨਿਸ਼ਾਨ ਹੈ ਕਿਸੇ ਪੰਜਾਬ ਕੇ ਬਹਾਦਰ ਕਾ।
ਵਤਨ ਪਿਆ ਲੁੱਟ ਹੋਇਆ ਰਣਜੀਤ ਸਿੰਘ ਸਰਦਾਰ ਕਾ। ਇਸ ਪਹਾੜੀ ਨੂੰ ਮਹਾਰਾਜਾ ਰਣਜੀਤ ਸਿੰਘ ਨੈਸ਼ਨਲ ਹੈਰੀਟੇਜ ਹਿੱਲ ਪਾਰਕ ਦੇ ਦਰਜਾ ਉੱਨੀ ਸੌ ਅਕਤੂਬਰ ਇੱਕ ਨੂੰ ਦਿੱਤਾ ਗਿਆ। Punjab heritage heritage and education foundation foundation ਇਹ ਡਿਪਾਰਟਮੈਂਟ ਆ ਜੀ, ਹੈਰੀਟੇਜ ਵਾਲਿਆਂ ਦਾ ਡਿਪਾਰਟਮੈਂਟ ਹੈ ਜੀ ਇਹ, ਜਿਨ੍ਹਾਂ ਦੇ ਦੌਰਾਨ ਇਹ ਸਾਰੀ ਜਗ੍ਹਾ ਉਹਨਾਂ ਨੇ ਬਣਾਈ। ਤੇ ਧੰਨਵਾਦ ਕਰਦੇ ਹਾਂ ਜੀ ਸਰਕਾਰਾਂ ਦਾ ਵੀ ਜਿਨ੍ਹਾਂ ਨੇ ਇਹ ਬਹੁਤ ਵਧੀਆ ਮੁੱਦਾ ਚੱਕਿਆ, ਤਾਂ ਕਿ ਜੋ ਸਾਡੇ ਖਾਲਸਾ ਰਾਜ ਦੀਆਂ ਨਿਸ਼ਾਨੀਆਂ ਸਾਡੀਆਂ ਆਉਣ ਵਾਲੀ ਪੀੜ੍ਹੀ ਨੂੰ ਵੀ ਪਤਾ ਲੱਗੇ ਵੀ ਸਾਡਾ ਖਾਲਸਾ ਰਾਜ ਕਿੱਥੇ ਤੱਕ ਸੀ ਤੇ ਕਿਹੜੀਆਂ-ਕਿਹੜੀਆਂ ਨਿਸ਼ਾਨੀਆਂ ਉਹ ਖਾਲਸਾ ਰਾਜ ਦੀਆਂ ਅੱਜ ਵੀ ਉਹ ਰੱਖੀਆਂ ਹੋਈਆਂ ਨੇ ਸਾਂਭ ਕੇ। ਤੇ ਇੱਧਰ ਸਵਰਾਜ ਮਾਜ਼ਦਾ ਫੈਕਟਰੀ ਹੈ ਜੀ ਸਾਹਮਣੇ, ਤੇ ਆ ਪੂਰਾ ਵਿਊ ਇੱਥੇ ਦਾ ਆਨ ਉੱਪਰ ਲੈਣ ਸਿਖਰ ਚੋਟੀ ਤੇ ਜਿਹੜਾ ਇਹ ਰਾਜ ਬਣਿਆ ਹੋਇਆ ਹੈ। ਵਾਹ, ਇਹ ਦਰਿਆ ਹੈ ਜੀ। ਤੇ ਬਾਕੀ ਚੱਲੀਏ ਹੁਣ ਰਜਿੰਦਰ, ਚਲ ਚਲੋ ਜੀ ਚੱਲਦੇ ਹਾਂ ਹੁਣ ਆਪਾਂ। ਤੇ ਮੀਂਹ ਦਾ ਮੌਸਮ ਵੀ ਮਨਿੰਦਰ, ਮੀਂਹ ਨਾ ਕਿਤੇ ਪੈ ਜਾਵੇ ਰਜਿੰਦਰ ਯਾਰ, ਹਨਾ।
ਚਲੋ ਜੀ ਚਲੋ, ਤਾਂ ਆਈ।
ਤੇ ਕਿਹਾ ਜਾਂਦਾ ਹੈ, ਤੈਨੂੰ ਪਤਾ ਰਜਿੰਦਰ ਇੱਕ ਗੱਲ ਦਾ, ਕਹਿੰਦੇ ਵੀ ਜਦੋਂ ਮਹਾਰਾਜਾ ਰਣਜੀਤ ਸਿੰਘ ਜਿਉਂਦੇ ਤੇ ਨਾ, ਤਾਂ ਉਹਨਾਂ ਨੇ ਪੰਜਾਬ ਪਰ ਤੀਹ ਸਾਲ ਰਾਜ ਕਰਿਆ। ਦਸ ਸਾਲ ਮਰਨ ਤੋਂ ਬਾਅਦ ਉਹਨਾਂ ਦੀ ਮੜੀ ਨੇ ਰਾਜ ਕੀਤਾ। ਤਾਂ ਕਿ ਜਦੋਂ ਅੰਗਰੇਜ਼ਾਂ ਨੂੰ ਇਹ ਪਤਾ ਤਾਂ ਨਾ, ਦਸ ਸਾਲ ਉਹ ਪੰਜਾਬ ਪਰ ਕਬਜ਼ਾ ਨਹੀਂ ਕਰ ਸਕੇ ਉਹਨਾਂ ਦੇ ਮਰਨ ਤੋਂ ਬਾਅਦ ਵੀ।
ਠੀਕ ਹੈ ਜੀ।
ਔਰ ਜੇ ਸੁਣ ਲੈ ਇੱਕ ਗੱਲ ਹੋਰ, ਜੇ ਕਹਿੰਦੇ ਪੰਜਾਬ ਦੇ ਵਿੱਚ ਮਹਾਰਾਜਾ ਰਣਜੀਤ ਮਹਾਰਾਜਾ ਰਣਜੀਤ ਸਿੰਘ ਜੀ ਦੇ ਖਾਲਸਾ ਜੇ ਰਾਜ ਦੇ ਵਿੱਚ ਨਾ ਜੇ ਕੋਈ ਗੁਨਾਹ ਕਰਦਾ ਤਾਂ ਤਾਂ ਉਹਨਾਂ ਨੂੰ ਮੌਤ ਦੀ ਸਜ਼ਾ ਜਾਂ ਉਮਰ ਕੈਦ ਨਹੀਂ ਦਿੱਤੀ ਜਾਂਦੀ, ਉਹਨਾਂ ਨੂੰ ਪੰਜਾਬ ਵਿੱਚੋਂ ਬਾਹਰ ਕੱਢ ਦਿੱਤਾ ਜਾਂਦਾ ਤਾਂ ਡਿਪੋਰਟ, ਮਤਲਬ ਜਿਵੇਂ ਮੰਨ ਲਾ ਹੁਣ ਬਾਹਰਲੇ ਸ਼ਹਿਰਾਂ 'ਚ ਚਲੇ ਜਾਓ, ਕੋਈ ਗਲਤੀ ਕਰ ਦਿੰਦੇ ਆ, ਡਿਪੋਰਟ ਕਰ ਦਿੰਦੇ ਆ ਵੀ ਹੁਣ ਇਹ ਪੰਜਾਬ, ਮੰਨ ਲਾ ਕੈਨੇਡਾ ਦੀ ਗੱਲ ਲਾ ਲਾ ਵੀ ਇਹ ਕੈਨੇਡਾ ਵਿੱਚ ਨਹੀਂ ਆਊਗਾ ਮੁੜ ਕੇ, ਵੀ ਇਹਨੇ ਗਲਤੀ ਕੀਤੀ ਇੱਥੇ।
ਹਾਂਜੀ। ਠੀਕ ਹੈ ਜੀ। ਇੱਕ ਡਿਪੋਰਟ ਕਰ ਦਾਂਗੇ। ਹਾਂ।
ਇੱਦਾਂ ਹੀ ਪੰਜਾਬ ਦੇ ਰਾਜ ਵਿੱਚ ਹੁੰਦਾ ਤਾਂ ਫਿਰ ਤਾਂ ਕਰਕੇ ਕੋਈ ਪੰਜਾਬ ਦੇ ਵਿੱਚ ਕੋਈ ਗਲਤੀ ਕਰਦਾ ਨਹੀਂ ਤਾਂ, ਔਰ ਪੰਜਾਬ ਸਾਡਾ ਖੁਸ਼ਹਾਲ ਤਾ। ਹੁਣ ਕੋਈ ਟੈਨਸ਼ਨ ਨਹੀਂ, ਹੁਣ ਅਗਲਾ ਸਜ਼ਾ ਦੇ ਦਿੰਦਾ, ਅਗਲਾ ਭੁਗਤ ਕੇ ਭੁਗਤ ਕੇ ਆਪਣਾ ਘਰ ਨੂੰ ਆ ਜਾਂਦਾ, ਉਹ ਫੇਰ ਉਹੀ ਗਲਤੀਆਂ ਪਰ ਗਲਤੀਆਂ।
ਹੂੰ ਹੁਣ ਤਾਂ ਹੁਣ ਤਾਂ ਭੁਗਤ ਕਾ ਹੋ ਜਾਂਦਾ ਉਹ। ਉਹ ਫੇਰ ਉਹੀ ਗਲਤੀਆਂ ਜੀ, ਸਟਾਰਟਿੰਗ ਹੋ ਜਾਂਦੀ ਹੈ।
ਉਸ ਟਾਈਮ ਦੇ ਵਿੱਚ ਇਹ ਖਾਲਸਾ ਰਾਜ ਦਾ ਜਿਹੜੀ ਨਿਯਮ ਤੇ ਇਹ ਨਿਯਮ ਤੇ ਤੇ ਖਾਲਸਾ ਰਾਜ ਦੇਖ ਲਾ ਤੂੰ ਲੰਡਨ ਤੱਕ ਵੀ ਫੈਲਿਆ ਹੋਇਆ।
ਸਹੀ।
ਕੋਹੇ ਨੂਰ ਮਹਾਰਾਜਾ ਰਣਜੀਤ ਸਿੰਘ ਜੀ ਨੇ ਕਹਿੰਦੇ ਵੀ ਆਪਣੇ ਡੋਲੇ ਨਾਲ ਬੰਨਿਆ ਹੋਇਆ ਤਾ, ਹਿਸਾਬ ਲਾ ਲਾ ਤੂੰ ਕੋਹੇ ਨੂਰ ਹੀਰਾ, ਸਮਝ ਗਿਆ।
ਹੂੰ।
ਤੇ ਬਾਕੀ ਚਲੋ ਠੀਕ ਹੈ ਜੀ, ਸਾਡੀ ਵੀਡੀਓ ਨੂੰ ਸ਼ੇਅਰ ਲਾਈਕ ਜ਼ਰੂਰ ਕਰ ਦਿਓ ਕਰੋ, ਤੇ ਸਾਡੇ YouTube channel ਤੇ ਤੁਸੀਂ ਜਾ ਕੇ ਫੁੱਲ ਵੀਡੀਓ ਦੇਖਿਓ। ਅਗਰ ਕਹਿਣ ਦੇ ਸਮੇਂ ਕੁਝ ਗਲਤੀਆਂ ਹੋਈਆਂ ਤਾਂ ਸਾਨੂੰ ਆਪਣੇ ਕਮੈਂਟ ਜ਼ਰੂਰ ਦਿਓ। ਤੇ ਮਿਲਦੇ ਹਾਂ ਆਪਾਂ ਹੁਣ ਤੁਹਾਨੂੰ ਅਗਲੇ ਬਲੌਗ 'ਚ। ਸਾਡੀ ਵੀਡੀਓ ਤੁਹਾਨੂੰ ਪੂਰੀ ਜਿਹੜਾ ਸਾਡਾ YouTube channel ਆ Lehal saab studio ਤੇ ਜਾਇਓ, ਸਬਸਕ੍ਰਾਈਬ ਕਰਿਓ ਚੈਨਲ ਨੂੰ, ਤੇ ਸਾਡੀ ਇਹ ਜਿਹੜੀ ਵਿਰਾਸਤ ਖਾਲਸਾ ਦੀ ਫੁੱਲ ਵੀਡੀਓ ਦੇਖਿਓ,
ਤੇ ਬੈਲ ਦਾ ਬਟਨ ਬੈਲ ਦਾ ਬਟਨ ਜ਼ਰੂਰ ਦਬਾਇਓ।
ਬੈਲ ਦਾ ਬਟਨ ਜ਼ਰੂਰ ਦਬਾਇਓ।